ਸਾਹਿਬ, ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ, ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ। ਪੰਜਾਬ ਦੇ ਬਹੁਤ ਚੜ੍ਹਦੀ ਕਲਾ ਵਾਲੇ ਸੀਐਮ ਹੋ, ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ।
ਮੈਂ ਤੁਸੀਂ ਕਿਹਾ ਕਿ ਉਹ ਆ- ਆਉਣਗੇ, ਜ਼ਰੂਰ ਆਉਣਗੇ ਔਰ ਕਰਜ਼ੇ ਮਾਫ ਕਰ ਜਿਹੜੇ ਨੇ ਉਹ ਕਰਾਂਗੇ, ਤੇ ਉਹ ਆਪਾਂ ਅ, ਉਹਦੇ ਬਾਰੇ ਵਿਚਾਰ ਕਰ ਰਹੇ ਹਾਂ ਸਾਰਾ ਕੁਝ। ਤੇ ਅ, ਜਿੰਨਾ ਦੇਖੋ ਆ- ਆਪਾਂ ਨੂੰ ਮਨਕੀਰਤ
cm ਸਾਹਿਬ, ਮੇਰੀ ਮੇਰੀ ਇੱਕੋ ਬੇਨਤੀ ਆ, ਜਿਹੜੇ ਨਾ ਛੋਟੇ ਜ਼ਿਮੀਂਦਾਰ ਨੇ ਨਾ, ਉਹ- ਉਹਨਾਂ ਦਾ ਕਰਜ਼ਾ ਮਾਫ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ। ਸਾਡੇ cm ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਨਗੇ। ਬੇਨਤੀ ਤੁਸੀਂ ਕਬੂਲਣੀ ਆ, ਬਾਕੀ ਤੁਸੀਂ
ਆਪਾਂ ਬਿਲਕੁਲ ਕੋਈ ਕੋਈ ਚੁੱਲ੍ਹਾ ਕੋਈ ਚੁੱਲ੍ਹਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ, ਕੋਈ ਬੰਦਾ ਆਪਾਂ ਬਾਹਰ ਨਹੀਂ ਸੌਣ ਦੇਣਾ, ਕੋਈ ਬਿਮਾਰੀ ਨਾ ਰੱਬ ਪ੍ਰਮਾਤਮਾ ਕਰੇ ਕੋ- ਦੁਬਾਰਾ ਫੈਲੇ ਕੋਈ ਬਾਅਦ ਦੇ ਵਿੱਚ। ਤੇ ਪਰ ਪਰ ਇਹ ਹੈ ਕਿ ਆਪਾਂ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ ਤੇ ਪੰਜਾਬ ਨੂੰ ਆਪਾਂ ਕੀ ਦੇ ਰਹੇ ਹਾਂ? ਤੇ ਇਹ ਇਹ ਤੁਹਾਡਾ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ, ਮੈਂ ਮੈਂ ਤੁਹਾਡਾ ਸਾਰਾ ਵਾਚ ਕਰ ਰਿਹਾ ਸੀਗਾ।
ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ, ਸਿਮਰਨ ਹੁੰਦਲ, ਰੂਪਾ ਸੁਹਾਣਾ। ਕਹਿੰਦੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਕਲਾ ਕਰ ਦਿਓ। ਜਦੋਂ ਆਪਾਂ ਛੋਟੇ ਜ਼ਿਮੀਂਦਾਰਾਂ ਵਾਲਾ ਕਰਜ਼ਾ ਮਾਫ ਕਰਤਾ ਸਾਰਾ, ਬਸ ਤੁਸੀਂ ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਜੀ, ਬਹੁਤ ਜ਼ਿਆਦਾ ਮਾਣ ਹੈ।
ਮੰਨ ਗਏ ਉਹ ਦਲੇਰੀ ਤੇਰੀ।